ਪਿਆਰੇ ਵਿਦਿਆਰਥੀ, ਅੱਜ ਅਸੀਂ ਸੰਵਿਧਾਨ ਅਤੇ ਕਾਨੂੰਨ ਲੈਸਨ ਦੇ M C Q ਕਰਨ ਜਾ ਰਹੇ ਹਾਂ। ਭਾਰਤ ਦਾ ਸੰਵਿਧਾਨ ਕਦੋਂ ਲਾਗੂ ਹੋਇਆ ਸੀ? ਛੱਬੀ ਜਨਵਰੀ ਉੱਨੀ ਸੌ ਪੰਜਾਹ ਈਸਵੀ ਨੂੰ ਲਾਗੂ ਹੋਇਆ ਸੀ। ਸੈਕੰਡ ਕੁਐਸਚਨ ਹੈ ਜੀ ਸਾਡੇ ਕੋਲ, ਭਾਰਤ ਦਾ ਸੰਵਿਧਾਨ ਕਿਹੜੀ ਪ੍ਰਕਾਰ ਦੀ ਪ੍ਰਣਾਲੀ ਹੈ? ਤਾਂ ਲਿਖਿਤ ਸੰਵਿਧਾਨ ਹੈ ਜੀ ਸਾਡਾ। ਭਾਰਤ ਦਾ ਸੰਵਿਧਾਨ ਜਿਹੜਾ ਉਹ ਲਿਖਿਤ ਸੰਵਿਧਾਨ ਹੈ। ਤੋ ਥਰਡ ਕੁਐਸਚਨ ਹੈ ਜੀ, ਭਾਰਤ ਦੇ ਸੰਵਿਧਾਨ ਦਾ ਮੁੱਖ ਖਾਕਾ ਨਿਰਮਾਤਾ ਕੌਣ ਸੀ? ਡਾਕਟਰ ਭੀਮ ਰਾਓ ਅੰਬੇਦਕਰ ਸਨ। ਭਾਰਤ ਦਾ ਧਿਆਨ ਸੰਵਿਧਾਨ ਜਿਹੜਾ ਭੀਮ ਰਾਓ ਅੰਬੇਦਕਰ ਨੇ ਤਿਆਰ ਕੀਤਾ ਸੀ। ਸੰਵਿਧਾਨ ਸਭਾ ਦੀ ਪਹਿਲੀ ਮੀਟਿੰਗ ਕਦੋਂ ਹੋਈ ਸੀ? ਨੌਂ ਦਸੰਬਰ ਉੱਨੀ ਸੌ ਛਿਆਲੀ ਈਸਵੀ ਵਿੱਚ ਹੋਈ ਸੀ ਪਹਿਲੀ ਮੀਟਿੰਗ, ਨੌਂ ਦਸੰਬਰ ਉੱਨੀ ਸੌ ਛਿਆਲੀ। ਤੇ ਨੈਕਸਟ ਹੈ ਜੀ ਫਿਫਥ ਕੁਐਸਚਨ ਸਾਡੇ ਕੋਲ। ਫਿਫਥ ਕੁਐਸਚਨ, ਭਾਰਤ ਦੇ ਸੰਵਿਧਾਨ ਵਿੱਚ ਕਿੰਨੇ ਕਿੰਨੀਆਂ ਅਨੁਸੂਚੀਆਂ ਹਨ? ਬਾਰਾਂ ਅਨੁਸੂਚੀਆਂ ਹਨ। ਭਾਰਤ ਦੇ ਸੰਵਿਧਾਨ ਵਿੱਚ ਬਾਰਾਂ ਅਨੁਸੂਚੀਆਂ ਦੀ ਗੱਲ ਕੀਤੀ ਗਈ ਹੈ। ਭਾਰਤ ਦੇ ਸਭ ਕਿਸ ਭਾਗ ਵਿੱਚ ਸੰਵਿਧਾਨ ਦੇ ਕਿਸ ਮੂਲਭੂਤ ਅਧਿਕਾਰ ਦੀ ਗੱਲ ਕੀਤੀ ਗਈ ਹੈ? ਭਾਗ ਤੀਜੇ ਵਿੱਚ ਮੂਲਭੂਤ ਅਧਿਕਾਰਾਂ ਦੀ ਗੱਲ ਕੀਤੀ ਗਈ ਹੈ। ਮੂਲਭੂਤ ਕਰਤੱਵ ਕਿਹੜੇ ਭਾਗ ਵਿੱਚ ਦਿੱਤੇ ਗਏ ਹਨ? ਛੇ ਫੋਰਥ ਏ ਵਿੱਚ ਦਿੱਤੇ ਗਏ ਹਨ। ਕਰਤੱਵ ਜਿਹੜੇ ਆ ਸੰਵਿਧਾਨ ਦੇ ਭਾਗ ਫੋਰ ਏ ਵਿੱਚ ਦਿੱਤੇ ਗਏ ਹਨ। ਏਟਥ ਕੁਐਸਚਨ ਹੈ, ਸੰਵਿਧਾਨ ਦੀ ਪ੍ਰਸਤਾਵਨਾ ਵਿੱਚ ਕਿਹੜੇ ਸ਼ਬਦ ਸ਼ਾਮਲ ਹਨ? ਸਮਾਜਵਾਦੀ, ਧਰਮ ਨਿਰਪੇਖ ਤੇ ਗਣਤੰਤਰ, ਇਹ ਤਿੰਨੋਂ ਸ਼ਬਦ ਜਿਹੜੇ ਭਾਰਤ ਦੇ ਸੰਵਿਧਾਨ ਪ੍ਰਸਤਾਵਨਾ ਵਿੱਚ ਸ਼ਾਮਲ ਹਨ। ਭਾਰਤ ਦੇ ਤਹਿਤ ਸੰਵਿਧਾਨ ਭਾਰਤ ਨੂੰ ਸੰਵਿਧਾਨ ਦੇ ਤਹਿਤ ਭਾਰਤ ਨੂੰ ਕਿਹੜੀ ਪਰ ਕਿਹੜੀ ਪ੍ਰਣਾਲੀ ਪ੍ਰਾਪਤ ਹੈ? ਗਣਤੰਤਰ ਪ੍ਰਣਾਲੀ ਪ੍ਰਾਪਤ ਹੈ। ਤੋ ਟੈਂਥ ਹੈ ਜੀ, ਭਾਰਤ ਦੇ ਰਾਸ਼ਟਰਪਤੀ ਦੀ ਚੋਣ ਕਿਵੇਂ ਹੁੰਦੀ ਹੈ? ਪਰੋਖ ਚੋਣ ਵਿਧੀ ਰਾਹੀਂ ਭਾਰਤ ਦੇ ਰਾਸ਼ਟਰਪਤੀ ਦੀ ਚੋਣ ਹੁੰਦੀ ਹੈ। ਇਨਡਾਇਰੈਕਟ ਚੋਣ ਹੁੰਦੀ ਹੈ ਭਾਰਤ ਦੇ ਰਾਸ਼ਟਰਪਤੀ ਦੀ। ਸੰਵਿਧਾਨ ਦੀ ਤਿਆਰੀ ਵਿੱਚ ਕਿਹੜੇ ਦੇਸ਼ਾਂ ਦੇ ਮਾਡਲ ਨੂੰ ਅਪਣਾਇਆ ਗਿਆ? ਅਮਰੀਕਾ, ਬ੍ਰਿਟੇਨ, ਕੈਨੇਡਾ, ਸਾਰਿਆਂ ਦੇ ਮਾਡਲ ਨੂੰ ਅਪਣਾਇਆ ਗਿਆ ਹੈ। ਸੰਵਿਧਾਨ ਦੀ ਪ੍ਰਸਤਾਵਨਾ ਦੇ ਸ਼ਬਦ ਕਿੱਥੋਂ ਲਏ ਗਏ ਹਨ? ਅਮਰੀਕਾ ਵਿੱਚੋਂ ਭਾਰਤ ਦੀ ਪ੍ਰਸਤਾਵਨਾ ਦਾ ਸ਼ਬਦ ਲਿਆ ਗਿਆ ਹੈ। ਸੰਵਿਧਾਨ ਦੇ ਅਨੁਛੇਦ ਚੌਦਾਂ ਤੋਂ ਅਠਾਰਾਂ ਵਿੱਚ ਕੀ ਦੇਖਿਆ ਜਾਂਦਾ ਹੈ? ਸਮਾਨਤਾ ਦਾ ਅਧਿਕਾਰ ਜਿਹੜਾ ਚੌਦਾਂ ਤੋਂ ਲੈ ਕੇ ਅਠਾਰਾਂ ਤੱਕ ਦਰਜ ਹਨ, ਸਮਾਨਤਾ ਦੇ ਅਧਿਕਾਰ। ਭਾਰਤ ਦੇ ਸੰਵਿਧਾਨ ਵਿੱਚ ਅਨੁਛੇਦ ਤਿੰਨ ਸੌ ਅਠਾਹਠ ਦਾ ਸੰਬੰਧ ਕਿਸ ਨਾਲ ਹੈ? ਸੰਵਿਧਾਨੀ ਸੰਸ਼ੋਧਨ ਨਾਲ ਹੈ। ਤਿੰਨ ਸੌ ਅਠਾਹਠ ਜਿਹੜਾ ਸੰਵਿਧਾਨ ਦੀ ਸੰਸ਼ੋਧਨ ਦੀ ਗੱਲ ਕਰਦਾ। ਪੰਦਰਵਾਂ, ਭਾਰਤ ਦੇ ਸੰਵਿਧਾਨ ਕਿਹੜੀ ਪ੍ਰਕਾਰ ਪ੍ਰਣਾਲੀ ਨੂੰ ਬਰਕਰਾਰ ਰੱਖਦਾ ਹੈ? ਕਿਹੜੀ ਪ੍ਰਣਾਲੀ ਨੂੰ ਬਰਕਰਾਰ? ਧਰਮ ਨਿਰਪੱਖਤਾ ਦੀ ਪ੍ਰਣਾਲੀ ਨੂੰ ਬਰਕਰਾਰ ਰੱਖਦਾ ਹੈ। ਸੰਵਿਧਾਨ ਦੇ ਅਨੁਛੇਦ ਇਕਵੰਜਾ ਵਿੱਚ ਕੀ ਉਦੇਸ਼ ਹਨ? ਵਿਦੇਸ਼ੀ ਮਾਮਲੇ। ਇਕਵੰਜਾ ਵਿੱਚ ਵਿਦੇਸ਼ੀ ਮਾਮਲੇ ਸੰਵਿਧਾਨ ਦੇ ਅਨੁਛੇਦ ਵਿੱਚ ਦਰਜ ਹਨ। ਅਨੁਛੇਦ ਬੱਤੀ ਨੂੰ ਕੀ ਕਿਹਾ ਜਾਂਦਾ ਹੈ? ਮੌਲਿਕ ਹੱਕਾਂ ਹੱਕਾਂ ਦੀ ਰੱਖਿਆ ਰੱਖਿਆ ਵਾਲਾ। ਬੱਤੀ ਜਿਹੜਾ ਮੌਲਿਕ ਹੱਕਾਂ ਦੀ ਰੱਖਿਆ ਕਰਦਾ ਹੈ।
ਅਠਾਰਵਾਂ, ਸੰਵਿਧਾਨ ਦੇ ਕਿ ਕਿਸ ਭਾਗ ਵਿੱਚ ਨਿਰਦੇਸ਼ਕ ਸਿਧਾਂਤ ਦਿੱਤੇ ਗਏ ਹਨ? ਭਾਗ ਚਾਰ ਵਿੱਚ ਨਿਰਦੇਸ਼ਕ ਸਿਧਾਂਤ ਦਿੱਤੇ ਗਏ ਹਨ। ਸੰਵਿਧਾਨ ਦੇ ਅਨੁਛੇਦ ਇੱਕੀ ਦੇ ਤਹਿਤ ਕਿਹੜਾ ਅਧਿਕਾਰ ਮਿਲਦਾ ਹੈ? ਜੀਵਨ ਦਾ ਅਧਿਕਾਰ ਜਿਹੜਾ ਇੱਕੀ ਦੇ ਤਹਿਤ ਮਿਲਦਾ ਹੈ। ਅਨੁਛੇਦ ਇੱਕੀ ਦੇ ਤਹਿਤ ਜੀਵਨ ਦਾ ਅਧਿਕਾਰ ਮਿਲਦਾ ਹੈ। ਲਾਸਟ ਕੁਐਸਚਨ ਟਵੰਟੀਥ, ਸੰਵਿਧਾਨ ਦੀ ਪ੍ਰਸਤਾਵਨਾ ਵਿੱਚ ਕਿਹੜਾ ਸ਼ਬਦ ਜੋੜਿਆ ਗਿਆ ਸੀ ਉੱਨੀ ਸੌ ਛਿਹੱਤਰ ਵਿੱਚ? ਧਰਮ ਨਿਰਪੇਖ ਸ਼ਬਦ ਜਿਹੜਾ ਉੱਨੀ ਸੌ ਛਿਹੱਤਰ ਵਿੱਚ ਧਰਮ ਨਿਰਪੇਖ ਸ਼ਬਦ ਨੂੰ ਜੋੜਿਆ ਗਿਆ ਸੀ। Thanks for watching the video. Have a